ਅੱਜ ਮੈਂ ਕਹਿ ਸਕਦਾ ਪੂਰੇ ਹੁਸ਼ਿਆਰਪੁਰ ਲਈ, ਪੂਰੇ ਪੰਜਾਬ ਲਈ, ਪੂਰੇ ਹੀ ਹਿੰਦੁਸਤਾਨ ਦੇ ਲਈ ਬੜੇ ਹੀ ਸਾਡੇ ਮਾਣ ਵਾਲੀ ਗੱਲ ਹੈ। ਔਰ ਸਾਡੇ ਬਹੁਤ ਹੀ ਸਵਰਗੀ ਮਦਨ ਲਾਲ ਜੀ, ਜਿਨ੍ਹਾਂ ਦਾ ਪਰਿਵਾਰ ਇਹ ਜਿਹੜਾ ਬੈਠਾ, ਉਹਨਾਂ ਦਾ ਇਹ ਪੋਤਾ, ਇਹਨੇ ਜਿਹੜਾ ਹੁਸ਼ਿਆਰਪੁਰ ਦਾ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ, ਅਜੇ ਸ਼ਰਮਾ ਜੀ ਨੇ। ਔਰ ਇਹ ਮਾਣ ਪ੍ਰਾਪਤ ਹੋਇਆ ਸਾਡੇ ਛੋਟੇ ਬ੍ਰਦਰ ਧਰਮਿੰਦਰ ਜੀ, ਬੱਬੂ ਜੀ ਜਿਨ੍ਹਾਂ ਨੂੰ ਅਸੀਂ ਕਹੀਦਾ, ਉਹਨਾਂ ਦਾ ਬੇਟਾ ਇਹ। ਔਰ ਇਹਨਾਂ ਦੀ ਦਾਦੀ ਕੁਸ਼ਲਿਆ ਜੀ, ਜਿਹੜਾ ਆਂਟੀ ਦਾ ਇਸ ਪਰਿਵਾਰ ਦਾ ਇਹ ਜਿਹੜਾ ਸਾਰਾ ਕ੍ਰੈਡਿਟ ਹੁੰਦਾ ਨਾ ਜੀ, ਇਹ ਦਾਦਾ ਦਾਦੀ ਨੂੰ ਜਾਂਦਾ। ਵੱਡੀ ਗੱਲ ਇਹ ਆ, ਮੈਂ ਤਾਂ ਇਹ ਗੱਲ ਕਹਿ ਸਕਦਾ, ਦਾਦਾ ਜੀ ਨਹੀਂ ਹੈ ਪਰ ਨਾਮ ਰੌਸ਼ਨ ਹੈ, ਬੜੇ ਤਗੜੇ ਆਦਮੀ ਸੀਗੇ। ਦਾਦੀ ਬੈਠੀ ਆ ਬਹੁਤ, ਮਤਲਬ ਜਿਹਨੂੰ ਉਹਨਾਂ ਦਬਕਾ ਮਾਰਤਾ ਨਾ ਸਾਡੇ ਵਰਗੇ ਨੂੰ ਵੀ ਉਹਨੂੰ ਬਹਿਣਾ ਪੈਣਾ ਉੱਥੇ। ਤੋ ਇਸ ਬੱਚੇ ਨੇ ਸਾਰੀ ਦੁਨੀਆ ਦੇ ਵਿੱਚ ਸਾਡੇ ਹੁਸ਼ਿਆਰਪੁਰ ਦਾ ਨਾਮ ਮਾਨ ਪ੍ਰਾਪਤ ਕੀਤਾ। ਔਰ ਜਿੱਥੇ ਕ੍ਰਿਸ਼ਨਾ ਨਗਰ ਦਾ ਵੀ ਮੈਂ ਕਹਿੰਦਾ ਬਹੁਤ ਵੱਡਾ ਨਾਂ ਹੋਇਆ, ਜਿੱਥੇ ਦੇ ਇਹ ਸਾਰਾ ਪਰਿਵਾਰ ਹੈ, ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਇਹਦੇ ਲਈ ਇਹ ਕਹਿ ਸਕਦਾ ਸਾਡਾ ਫਖਰ ਨਾਲ ਸੀਨਾ ਚੌੜਾ ਹੋਇਆ ਇਸ ਬੱਚੇ ਨੂੰ ਦੇਖ ਕੇ ਵੀ। ਮੈਂ ਪਹਿਲੀ ਵਾਰੀ ਮਿਲਿਆ, ਲੱਗੀ ਬਾਕੀ ਸਾਰੇ ਪਰਿਵਾਰ ਦੇ ਨਾਲ ਮੇਰਾ ਬੜਾ ਨਾਪਤਾ, ਉਹਦਾ ਮੈਨੂੰ ਪਤਾ ਲੱਗਦਾ ਰਹਿੰਦਾ ਸੀ, ਪਰ ਅੱਜ ਮਿਲਣ ਦਾ ਮੌਕਾ ਮੈਨੂੰ ਅੱਜੇ ਮਿਲਿਆ। ਦੇਖੋ, ਇਹ ਭਾਰਤ ਸਰਕਾਰ ਦੇ ਲਈ ਵੀ ਇੱਕ ਵੱਡੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜਦੋਂ ਚਾਹੇ ਇੰਗਲੈਂਡ 'ਚ ਇਹਨਾਂ ਦਾ ਜੰਮ ਪਲ ਆ, ਲੇਕਿਨ ਭਾਰਤ ਸਰਕਾਰ ਦੀ ਇੱਕ ਜ਼ਿੰਮੇਵਾਰੀ, ਪੰਜਾਬ ਗਵਰਨਮੈਂਟ ਦੀ, ਸਾਡਾ ਬਹੁਤ ਮਾਣ ਵਧਿਆ ਮੈਂ ਕਹਿ ਸਕਦਾ ਨਾਲ। ਔਰ ਖਾਸ ਤੌਰ ਤੇ ਸਾਰੀ ਟੀਮ ਬੈਠੀ ਹੈ ਇੱਥੇ, ਕਨੂ ਡੋਗਰਾ ਜੀ ਜਿਹੜੇ ਸਾਡੇ ਆਫੀਸਰ ਹੈ, ਹੁਸ਼ਿਆਰਪੁਰ ਦਾ ਮਾਨ ਸਨਮਾਨ ਹੈ ਇਹ, ਕਿਉਂਕਿ ਇਹ ਸਪੋਰਟਸਮੈਨ ਆ ਸਾਰਾ ਪਰਿਵਾਰ। ਇਹਦਾ ਇਹ ਜਿਹੜਾ ਤਾਇਆ ਵਿੱਕੀ, ਉਹਦਾ ਵੀ ਉਹ ਇਹ ਸਾਰੀ ਟੀਮ ਸੀ, ਕਿਉਂਕਿ ਸਪੋਰਟਸਮੈਨ ਦੀ ਟੀਮ ਸੀ। ਅੱਗਾ ਬੱਚਾ ਉਸੀ ਸਮਝ ਦੇ ਨਾਲ ਐਡਾ ਵੱਡਾ ਸਪੋਰਟਸਮੈਨ ਨਿਕਲਿਆ ਦੁਨੀਆ ਦੇ ਵਿੱਚ, ਕਿਉਂਕਿ 365 ਕਿਲੋ ਦੀ ਸਨੈਚ ਜਿਹੜੀ ਹੈ ਬੜੀ ਵੱਡੀ ਗੱਲ ਹੁੰਦੀ ਹੈ। ਸਾਡੇ ਲਈ ਕਿੰਨੀ ਕੁ ਫਖਰ ਦੀ ਗੱਲ ਹੈ, ਕਿੱਡਾ ਹੁਸ਼ਿਆਰਪੁਰ ਦਾ ਇਹ 'ਚ ਚਿਹਰਾ ਆ। ਲੇਕਿਨ ਮੈਂ ਤਾਂ ਕਹਿੰਦਾ ਵੀ ਇਹ ਸਾਡਾ ਨੈਸ਼ਨਲ ਮੀਡੀਆ ਦੇ ਉੱਤੇ ਇਹ ਜਿਹੜਾ ਸੀਗਾ ਜਾਣਾ ਚਾਹੀਦਾ। ਲੇਕਿਨ ਆਉਣ ਵਾਲੇ ਟਾਈਮ ਨੂੰ ਆਪਾਂ ਡੈਫੀਨੇਟਲੀ ਇੱਕ ਇੱਦਾਂ ਦਾ ਪ੍ਰੋਗਰਾਮ ਕਰਾਂਗੇ ਜਿੱਥੇ ਇਸ ਬੱਚੇ ਦੀ ਇੰਟਰੋਡਕਸ਼ਨ ਇੰਟਰਨੈਸ਼ਨਲੀ ਆਲਰੇਡੀ ਹੈਗੀ ਹੈ, ਲੇਕਿਨ ਹੁਸ਼ਿਆਰਪੁਰ ਵੱਲੋਂ ਔਰ ਸਾਡੇ ਵੱਲੋਂ ਵੀ ਇੱਕ ਇੰਟਰੋਡਕਸ਼ਨ ਜਾਣੀ ਚਾਹੀਦੀ ਸੀ। ਤਾਂ ਜ਼ਰੂਰ ਆਉਣ ਵਾਲੇ ਟਾਈਮ ਨੂੰ ਹੁਣ ਜਿੰਨਾ ਕਿ ਇਹਨਾਂ ਕੋਲ ਟਾਈਮ ਹੋਏਗਾ, ਕਿਉਂਕਿ ਵਰਲਡ ਚੈਂਪੀਅਨਸ਼ਿਪ ਖੇਲਣ ਜਾਣਾ ਇਹਨਾਂ ਨੇ, ਉਹ ਵੀ ਸਾਡੇ ਲਈ ਫਖਰ ਦੀ ਗੱਲ ਹੋਣੀ ਹੈ। ਤੇ ਮੇਰੇ ਸਾਰਾ ਹੀ ਹੁਸ਼ਿਆਰਪੁਰ ਦਾ ਸਾਰਾ ਇਹਨਾਂ ਦਾ ਪਰਿਵਾਰ ਬੈਠਾ, ਖਾਸ ਤੌਰ ਤੇ ਮੇਰੇ ਮੀਡੀਆ ਦੇ ਸਾਰੇ ਹੀ ਬੜੇ ਸੁਲਝੇ ਹੋਏ ਸਾਥੀ, ਮਿਸ਼ਰਾ ਜੀ, ਹਜ਼ਾਰੀ ਜੀ, ਸਾਰੇ ਸਾਥੀ ਜਿਹੜੇ ਬਹੁਤ ਸੁਲਝੇ ਹੋਏ। ਸੋ ਇਹ ਸਾਡੇ ਲਈ ਸਾਰਿਆਂ ਦੇ ਬਹੁਤ ਫਖਰ ਦੀ ਗੱਲ ਆ ਸਾਡੇ ਸਾਰਿਆਂ ਲਈ। ਔਰ ਸੋਢੀ ਸਾਹਿਬ ਕਿਉਂਕਿ ਸ਼ਹਿਰ ਦੀ ਪਹਿਲਾਂ ਆਪਣੇ ਵੇਲੇ ਸਪੋਰਟਸਮੈਨ ਰਹੇ ਆ, ਇਹਨਾਂ ਨੇ ਵਿੱਕੀ ਵਰਗੇ ਦੇ ਤਾਏ ਨੂੰ ਸਾਰਿਆਂ ਨੂੰ ਤਗੜੇ ਕੀਤਾ, ਕਨੂ ਵਰਗੇ ਬੰਦੇ ਇਹਨਾਂ ਤੋਂ ਜੂਨੀਅਰ ਸੀਗੇ ਲੇਕਿਨ ਨਿਕਲੇ ਸਾਡੇ ਅੱਜ ਬੜੇ ਆਫੀਸਰ ਆ, ਪੰਜਾਬ ਦੇ ਮਾਨ ਸ਼ਾਨ ਹੈ। ਸੋ ਇਹ ਸਾਰੇ ਹੀ ਸਾਥੀ ਸਪੋਰਟਸਮੈਨ ਪਰਿਵਾਰ ਮੈਂ ਕਹਿ ਸਕਦਾ, ਇਸ ਕਰਕੇ ਬੱਚਾ ਜਿਹੜਾ ਹੈ ਇੱਥੇ ਤੱਕ ਪਹੁੰਚਾ। ਸੋ ਬਹੁਤ ਬਹੁਤ ਸਾਰੇ ਪਰਿਵਾਰ ਨੂੰ ਮੁਬਾਰਕਾਂ, ਸਾਰੇ ਹੁਸ਼ਿਆਰਪੁਰ ਸ਼ਹਿਰ ਨੂੰ ਮੁਬਾਰਕਾਂ। ਔਰ ਦੂਜਾ ਇਹਦਾ ਵੈਜੀਟੇਰੀਅਨ ਹੋਣਾ, ਇਸ ਗੱਲ ਨੂੰ ਜਿਹੜਾ ਹੈ ਮਿੱਥ ਤੋੜ ਦਿੱਤਾ ਵੀ ਨਹੀਂ ਸਿਰਫ ਜੀ ਨਾਨ ਵੈਜ ਖਾ ਕੇ ਬੰਦਾ ਤਕੜਾ ਹੁੰਦਾ। ਇਹ ਇੱਕ ਬਹੁਤ ਵੱਡਾ ਮੈਸੇਜ ਹੈ। ਮੈਂ ਕਹਿੰਦਾ ਵਰਲਡ ਦਾ ਬ੍ਰਾਂਡ ਐਂਬੈਸਡਰ ਹੈ ਜਿਹੜੇ ਵੈਜੀਟੇਰੀਅਨ ਹੈ ਨਾ, ਇਹ ਬ੍ਰਾਂਡ ਐਜ਼ ਅ ਬ੍ਰਾਂਡ ਐਂਬੈਸਡਰ ਇਹਨੂੰ ਤੁਸੀਂ ਲਿਖਣਾ, ਕਿਉਂਕਿ ਮੈਂ ਵੈਜੀਟੇਰੀਅਨ ਹਾਂ, ਮੈਨੂੰ ਲੋਕ ਕਹਿੰਦੇ ਤਗੜੇ ਹੋਇਆ ਕਰੋ।
ਹੋ ਗਿਆ ਜੀ ਇੰਡੀਆ ਲਈ ਖੇਲਣਾ ਕਰਕੇ ਮੈਂ ਇੰਡੀਅਨ ਆ। I'm proud to be Hindu, and I never forget my roots. I've always wanted to lift for India, and ਮੈਂ ਹਿੰਦੁਸਤਾਨ ਨੂੰ ਉੱਚਾ ਕਰਨਾ ਚਾਹੁੰਦਾ ਹਾਂ। Yeah.
ਔਰ ਇਹਨਾਂ ਨੂੰ ਅਸੀਂ ਹਮੇਸ਼ਾ ਇੱਥੇ ਘੁੰਮਦੇ ਦੇਖਦੇ ਹੁੰਦੇ ਸੀ ਤਾਂ ਔਰ ਇਹਨਾਂ ਦੀ ਇੰਨੀ ਪਰਸਨੈਲਿਟੀ ਹੁੰਦੀ ਸੀ ਤੇ ਤੁਸੀਂ ਛੱਡੇ ਦਿਓ ਗੱਲਾਂ। ਇੱਧਰ ਮੇਰਾ ਭਰਾ, ਮੇਰਾ ਵੱਡਾ ਭਰਾ ਇਹ ਬੈਠਾ ਜੀ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਇੱਥੇ ਜੋ ਕੁਝ ਵੀ ਇੱਥੇ ਹੋ ਰਿਹਾ ਇਹਨਾਂ ਦੇ ਆਸ਼ੀਰਵਾਦ ਨਾਲ ਹੋ ਰਿਹਾ। ਅੱਛਾ, ਹੁਣ ਮੈਂ ਅਚੀਵਮੈਂਟ ਦੀ ਜੇ ਗੱਲ ਕਰਾਂ, ਇਹ ਸਾਨੂੰ ਅੱਜ ਤੋਂ 5-6 ਸਾਲ ਪਹਿਲਾਂ ਇਹਦਾ ਪਾਵਰ ਲਿਫਟਿੰਗ ਦਾ ਨਹੀਂ ਸੀ ਇੰਨਾ ਪਤਾ, ਕਰਕੇ ਮੇਰੀ ਬੈਕਗ੍ਰਾਉਂਡ ਜੂਡੋ ਆ। ਤੇ ਮੈਂ ਹਾਂਜੀ,
ਨਹੀਂ ਸਰ, ਪਲੀਜ਼, ਤੁਸੀਂ ਇੰਗਲੈਂਡ ਕਦੋਂ ਗਏ ਸੀ?
कब गए?
ਕਦੋਂ ਇਹਦਾ ਬੋਰਨ ਕਦੋਂ ਹੋਇਆ, ਸਕੂਲਿੰਗ ਉਹਦੇ ਬਾਅਦ ਆਣਾ ਸਰ, ਠੀਕ ਹੈ।
ਮੈਂ ਇੰਗਲੈਂਡ ਗਿਆ ਸੀਗਾ ਜੀ। ਠੀਕ ਹੈ, ਠੀਕ ਹੈ ਜੀ। ਮੈਂ ਇੰਗਲੈਂਡ ਗਿਆ ਸੀਗਾ ਜੀ, 93 ਦੇ ਵਿੱਚ ਗਿਆ ਸੀ ਇੰਗਲੈਂਡ, ਤੇ ਜਿਹੜਾ ਇਹਦਾ ਬਰਥ ਹੋਇਆ ਉਹ 97 ਦਾ ਬਰਥ ਆ। ਤੇ ਬਰਥ ਤੋਂ ਬਾਅਦ ਸਕੂਲਿੰਗ ਇਹਦੀ ਪ੍ਰਾਈਵੇਟ ਸਕੂਲ ਦੀ ਹੋਈ ਹੈ ਸਾਰੀ ਉੱਥੇ ਦੀ। ਤੇ ਫਿਰ ਇਹ 2018 ਦੇ ਵਿੱਚ ਇਹਨੇ ਮੈਨੂੰ ਦੇਖ ਕੇ, ਜਿਹਦਾ ਕਰਕੇ ਮੈਂ ਘਰ ਭਾਰ ਭੂਰ ਰੱਖਿਆ ਹੁੰਦਾ ਸੀ, ਮੈਨੂੰ ਦੇਖ ਕੇ ਥੋੜ੍ਹਾ ਇੰਸਪਾਇਰਡ ਹੋਇਆ। ਫਿਰ ਇਹਨੇ ਮੈਨੂੰ ਕਹਿੰਦਾ, ਡੈਡ, ਮੈਂ ਵੀ ਇਨਵੋਲਵ ਇਹਦੇ 'ਚ ਹੋਣਾ ਚਾਹੁੰਦਾ ਆ। ਤੇ 2019 ਦੇ ਵਿੱਚ ਫਸਟ ਟਾਈਮ ਅਸੀਂ ਗਏ ਸੀਗੇ ਜੂਨੀਅਰ ਬ੍ਰਿਟਿਸ਼ ਚੈਂਪੀਅਨਸ਼ਿਪ ਵਾਸਤੇ, ਤੇ ਜਿਹੜੀ ਇਹਨੇ junior British national championship, ਠੀਕ ਹੈ ਜੀ।
ਇੱਕ minute sir, junior
ਤੇ ਉਸ ਤੋਂ ਬਾਅਦ ਤੋਂ ਜਦੋਂ ਅਸੀਂ ਗਏ ਆ, ਇਹ ਪਹਿਲੀ ਦਫਾ ਗਏ ਆ ਤੇ ਪਹਿਲੀ ਦਫਾ ਬ੍ਰਿਟਿਸ਼ ਚੈਂਪੀਅਨ ਬਣ ਗਿਆ ਸੀਗਾ
9 9।
2019 ਚ।
ਉੱਥੇ ਕਿੰਨੇ ਮਤਲਬ ਕਿੰਨੇ ਪਾਰਟਿਸਪੇਟ ਸੀ ਜੀ ਕਰਕੇ ਨੇ ਕੀਤਾ ਜੀ?
ਪਾਰਟੀਸਪੇਟ ਜੀ ਪੂਰਾ ਪੂਰਾ ਇੰਗਲੈਂਡ ਸੀਗਾ ਜੀ ਉੱਥੇ, ਪੂਰਾ ਯੂਕੇ ਸੀ।
ਨਹੀਂ, ਕਿੰਨੇ ਸੀਗੇ ਵਿੱਚੋਂ
ਕਿੰਨੇ ਪਾਰਟਿਸਪੈਂਟ ਕਿੰਨੇ ਸੀਗੇ ਉਹਦੇ ਵਿੱਚ?
ਕਿੰਨੇ ਪਾਰਟੀਸਪੈਂਟ? 10 ਤੋਂ ਉੱਪਰ ਹੀ ਸੀਗੇ ਜੀ। ਹੁਣ ਇੱਦਾਂ ਨਹੀਂ ਗਿਣ ਹੁੰਦੇ ਕਿੰਨੇ ਹੁੰਦੇ, ਪਰ 10 ਤੋਂ ਉੱਪਰ ਹੀ ਸੀਗੇ।
ਨਹੀਂ ਸਰ, जब
ਮਤਲਬ ਰਾਉਂਡ ਹੁੰਦੇ ਨਾ, ਕਿੰਨਾ ਇੱਕ ਰਾਉਂਡ ਜਿੱਤ ਕੇ ਦੂਜੇ, ਦੂਸਰੇ, ਤੀਸਰੇ ਦਾ।
ਨਹੀਂ, ਰਾਉਂਡ ਦੀ ਇੱਦਾਂ ਹੁੰਦੀ ਹੈ ਜੀ, ਇਹ ਜਿੱਦਾਂ ਸਕੁਆਟ ਹੋ ਗਈ, ਬੈਂਚ ਪ੍ਰੈਸ ਹੋ ਗਈ ਤੇ ਡੈਡ ਲਿਫਟ ਹੋ ਗਈ। ਇਹਦੀਆਂ ਤਿੰਨ ਤਿੰਨ ਲਿਫਟਾਂ ਤੁਹਾਨੂੰ ਕਰਨੀਆਂ ਪੈਂਦੀਆਂ ਆ, ਠੀਕ ਆ। ਉਹ ਤਿੰਨ ਲਿਫਟਾਂ ਤੁਸੀਂ ਕਰੋਗੇ ਤੇ ਤੁਹਾਡੇ ਨੰਬਰ ਕਾਊਂਟ ਹੁੰਦੇ, ਤੁਸੀਂ ਐਂਡ 'ਚ ਤੁਸੀਂ ਕਿੰਨਾ ਟੋਟਲ ਬਣਦਾ ਤੁਹਾਡਾ, ਉਸ ਟੋਟਲ ਦੇ ਹਿਸਾਬ ਦੇ ਨਾਲ ਤੁਸੀਂ ਚੈਂਪੀਅਨ ਬਣਦੇ ਆ।
पॉइंट कितना बना हुआ सर?
ਉਸ ਟਾਈਮ ਕਿੰਨਾ ਪੁਆਇੰਟ ਬਣਾ ਥਾ? ਉਸ ਟਾਈਮ ਪੁਆਇੰਟ ਇਹਦਾ ਬਣਿਆ ਸੀ ਨੀਅਰਲੀ 845।
845
ये नहीं, जरूरी है।
kilos.
हो रहा है कि सर, जब इन्होंने आपसे कहा कि मैं मतलब ਫੀਲਡ में ਆਣਾ ਚਾਹੁੰਦਾ, ਫਿਰ ਕੋਈ ਪ੍ਰੈਕਟਿਸ ਵਗੈਰਾ ਕਰਾਈ ਇਹਨਾਂ ਦੀ?
ਹਾਂਜੀ, ਫਿਰ ਅਸੀਂ ਜਿੱਦਾਂ ਪਹਿਲਾਂ ਤਾਂ ਮੈਂ ਹੀ ਇਹਦੀ ਪ੍ਰੈਕਟਿਸ ਕਰਵਾਉਂਦਾ ਸੀਗਾ ਕਰਕੇ ਮੇਰੀ ਬੈਕਗ੍ਰਾਉਂਡ ਇੰਨੀ ਨਹੀਂ ਸੀਗੀ ਪਾਵਰ ਲਿਫਟਿੰਗ ਦੀ, ਕਰਕੇ ਉਹਦੇ ਵਾਸਤੇ ਤੁਹਾਨੂੰ ਡਿਫਰੈਂਟ ਟੈਕਨੀਕਸ ਵਗੈਰਾ ਚਾਹੀਦੀਆਂ ਹੁੰਦੀਆਂ।
ਜੀ। ਜੀ।
ਫਿਰ ਅਸੀਂ ਇੱਕ ਉੱਥੇ ਸਾਡੇ ਜਿਮ ਹੈਗਾ ਡਡਲੀ ਦੇ ਵਿੱਚ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ।
ਜੀ।
ਉੱਥੇ ਸਾਡੇ ਜਸ ਭਾਜੀ ਉੱਥੇ ਹੈਗੇ ਆ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਜਸ ਹੋ ਗਿਆ, ਸਨੀ ਹੋ ਗਿਆ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਉਹਨਾਂ ਨੇ ਸਾਨੂੰ ਫਿਰ ਟੈਕਨੀਕ ਦੱਸੀਆਂ। ਫਿਰ ਅਸੀਂ ਕੋਚ ਹਾਇਰ ਕੀਤਾ ਸੀਗਾ ਜੀ। ਇਹਦੇ ਕੋਚ ਦਾ ਨਾਮ ਹੈਗਾ ਲਾਰੈਂਸ।
क्या नाम?
ਲਾਰੈਂਸ।
ਲਾਰੈਂਸ ਗੋਰਾ ਕੋਚ ਆ, ਉਹਦਾ ਨਾਮ ਹੈਗਾ ਲਾਰੈਂਸ। ਉਹਨੇ ਬਹੁਤ ਹੈਲਪ ਕੀਤੀ। ਉਹ ਵੀ ਇਹਨੂੰ ਬੱਚੇ ਵਾਂਗੂ ਟਰੀਟ ਕਰਦਾ, ਉਹ ਹਜੇ ਵੀ ਇਹਦਾ ਪ੍ਰੋਗਰਾਮ ਸੈੱਟ ਕਰਕੇ ਦਿੰਦਾ।
ਜੀ।
ਠੀਕ ਹੈ ਜੀ। ਫਿਰ ਜਦੋਂ ਅਸੀਂ ਬ੍ਰਿਟਿਸ਼ ਚੈਂਪੀਅਨ ਵਾਸਤੇ ਗਏ ਆ 2019 ਦੇ ਵਿੱਚ ਤੇ ਸਟ੍ਰੇਟ
ਇੱਕ ਸਾਲ ਬਾਅਦ ਹੀ sir?
Within year British champion ਬਣ ਗਿਆ ਸੀ।
हाँ, एक साल।
ਹਾਂਜੀ, just over year and half ਤੇ ਬ੍ਰਿਟਿਸ਼ ਚੈਂਪੀਅਨ ਬਣ ਗਿਆ ਸੀ। ਤੇ ਬੋਲੀ ਜਾਵਾਂ?
ਕਿਤਨੇ ਘੰਟੇ ਮਿਹਨਤ ਕਰਦੇ ਸੀ ਸਰ ਜਿਮ ਦੇ ਵਿੱਚ?
ਸਰ, ਮਿਹਨਤ ਦੀ ਗੱਲ ਇਦਾਂ ਹੈ ਕਿ ਸਾਡੇ 3 ਘੰਟੇ ਤੁਸੀਂ ਆਰਾਮ ਨਾਲ ਰੱਖੋ ਨਾ ਦਿਨ ਦੇ ਆਰਾਮ ਨਾਲ।
ਜੀ।
ਤੇ ਪਲੱਸ ਇਹ ਵੈਜੀਟੇਰੀਅਨ ਆ, ਮੀਟ ਨਹੀਂ ਖਾਂਦਾ।
ਵਾਹ ਵੀ ਵਾਹ, ਬਹੁਤ ਫਖਰ ਦੀ ਗੱਲ ਹੈ।
ਕਰਕੇ ਹੀ ਪ੍ਰਾਊਡ ਟੂ ਬੀ, ਜਿੱਦਾਂ ਸਮਝ ਲਓ ਪਏ ਇੱਕ ਤਰ੍ਹਾਂ ਹਿੰਦੂ ਆ, ਆਪਣੇ ਆਪ ਨੂੰ ਸਮਝਦਾ। ਸੋ ਇਹਦੇ ਆਪਣੇ ਇਹ ਮੀਟ ਵਗੈਰਾ ਇਹ ਟੱਚ ਨਹੀਂ ਕਰਦਾ, ਕੋਈ ਐਸੀ ਚੀਜ਼ ਨਹੀਂ ਟੱਚ ਕਰਦਾ।
वेट कितना वेट?
ਇਹਦਾ ਬਾਡੀ weight 155 kg ਹੈ ਜੀ।
155।
155।
ਵਾਹ ਵਾਹ।
ਤੇ ਉਹ ਲੋਕ ਕਹਿੰਦੇ ਆ ਨਾ ਜੀ ਮੀਟ ਖਾਓ ਤਾਂ ਤੁਹਾਡੇ ਜਾਨ ਆਉਂਦੀ ਆ। ਐਗਜ਼ਾਮਪਲ ਤੁਹਾਡੇ ਸਾਹਮਣੇ ਬੈਠੀ ਹੈ।
ਹਾਈਟ ਕਿੰਨੀ ਸਰ?
ਇਹਦੀ 6 ਫੁੱਟ 5 ਇੰਚ ਹੈ।
ਉਸ ਤੋਂ ਬਾਅਦ ਅਗਲੇ ਵੀ ਗੇਮ ਕਿਹੜੀ?
ਅਗਲੀ ਫਿਰ ਜੀ ਜਦੋਂ ਬ੍ਰਿਟਿਸ਼ ਚੈਂਪੀਅਨ ਬਣ ਗਿਆ ਸੀ, ਫਿਰ 2020 ਦੇ ਵਿੱਚ ਕੋਵਿਡ ਆ ਗਿਆ ਸੀ। ਠੀਕ ਹੈ ਜੀ। ਉਹ ਫਿਰ ਉਸ ਸਾਲ ਕੁਝ ਨਹੀਂ ਉੱਥੇ ਹੋਇਆ, ਮੇਰੇ ਖਿਆਲ ਪੂਰੀ ਦੁਨੀਆ 'ਚ ਨਹੀਂ ਕੁਝ ਵੀ ਹੋਇਆ। ਫਿਰ 2021 ਦੇ ਵਿੱਚ ਇਹ ਬ੍ਰਿਟਿਸ਼ ਚੈਂਪੀਅਨ ਵਾਸਤੇ ਗਿਆ। He was only 24 years old. ਤੇ ਜਿਹੜੇ ਲੋਕਾਂ ਨਾਲ ਇਹ ਹਜੇ ਜੂਨੀਅਰ ਚੋਂ ਨਿਕਲਿਆ ਸੀ ਉਦੋਂ, ਤੇ 2019 ਦੇ ਵਿੱਚ ਜਦੋਂ ਇਹ ਨਿਕਲਿਆ ਤੇ ਇਹਨੇ ਫਸਟ ਟਾਈਮ ਜਿੱਤ ਗਿਆ ਸੀਗਾ ਇਹ। ਇਹਨੇ ਜਿੱਦਾਂ ਕਿ ਕਾਫੀ ਜਿਹੜਾ ਤਗੜੇ ਤਗੜੇ ਬੰਦੇ ਹਰਾਏ ਉੱਥੇ ਜਿਹੜੇ।
2022 ਦੇ ਵਿੱਚ?
2021, सॉरी।
ये सीनियर हो गया ना, सीनियर में आ गया।
ये सीनियर की बात कर रहा हूँ। अभी 24 24 साल की इसकी एज थी जब ये ब्रिटिश चैंपियन सीनियर में बन गया था।
अच्छा, सेम वही सीनियर में आ गए।
हाँ।
ਇਹ ਯੂਰਪੀਅਨ ਚੈਂਪੀਅਨ?
ਯੂਰਪੀਅਨ ਦੇ ਵਿੱਚ ਇਹਦਾ ਭਾਜੀ ਸੀਗਾ, ਸਕੁਆਟ ਦੇ ਵਿੱਚ ਇਹ ਗੋਲਡ ਮੈਡਲ ਹੈ ਇਹਦਾ।
साल कौन सा साल?
ਯੂਰਪੀਅਨ में?
ਯੂਰਪ 2021 में।
21 में ही?
हाँ।
हाँ, गोल्ड है।
और वो स्क्वाट में था।
अपने
यूरोप में भी है?
नहीं, यूरोप में इसका स्क्वाट जो है ना, जो स्क्वाट लगा उसमें इसका गोल्ड था।
गोल्ड।